ਪ੍ਰਧਾਨ ਜੀ, ਅੱਜ ਸੰਸਕਾਰ ਹੈ ਜਿਹੜਾ ਨਿਆਲ ਵਿਖੇ ਦੋ ਨੌਜਵਾਨਾਂ ਦਾ, ਉਹ ਕਰ ਦਿੱਤਾ ਗਿਆ ਹੈ। ਕੁ- ਸਮੁੱਚੇ ਇਲਾਕੇ ਨੂੰ ਕੋਈ ਅ, ਸੰਦੇਸ਼ ਤੁਸੀਂ ਕੀ ਦੇਣਾ ਚਾਹੁੰਦੇ ਹੋ ਜੀ?
ਵੀਰੇ, ਸੰਦੇਸ਼ ਤਾਂ ਇਹ ਆ ਭਈ ਜਦੋਂ ਇਹਨਾਂ ਦਾ ਉਹ ਉਹ ਬੰਦੇ ਡਰਾਈਵਰ, ਸਾਰਿਆਂ ਨੂੰ ਹਿਸਟਰੀ ਦਾ ਪਤਾ ਇਹਨਾਂ ਦੀ ਦਾ। ਉਹ ਜਿਹੜੇ ਪੁਲਿਸ ਵਾਲੇ ਨਾਲ ਇਹ ਟਰੱਕ ਉੱਤੇ ਡਰਾਈਵਰ ਸਨ, ਉਹਨੂੰ ਜੇ ਪੁਲਿਸ ਉਦੋਂ ਹੀ ਫੜ ਲੈਂਦੀ, ਸਰਕਾਰ ਉੱਤੋਂ ਪਟਾ ਟਾਈਟ ਕਰਕੇ ਜਿਹੜੇ ਦੀ ਦੁਕਾਨ 'ਚ ਕੁੱਟਿਆ ਉਹਨਾਂ ਨੂੰ ਫੜ ਲੈਂਦੇ, ਲੋਕਾਂ ਵਿੱਚ ਰੋਹ ਨਾ ਜਾਗਦਾ। ਲੋਕਾਂ ਦੇ ਵਿੱਚ ਰੋਹ ਇਸ ਕਰਕੇ ਜਾਗਿਆ ਵੀ ਇੱਕ ਤਾਂ ਉਹਨੇ ਦੋ ਭਰਾ ਉਹਨੇ ਉਕਸਾਏ, ਮੌਤ ਦੇ ਮੂੰਹ ਚਲ ਗਏ, ਗਰੀਬ ਪਰਿਵਾਰਾਂ ਦੇ ਬੰਦੇ ਸਨ। ਇੱਕ ਜੱਟ ਪਰਿਵਾਰ ਚੋਂ ਸੀ ਤੇ ਇੱਕ ਰਮਦਾਸੀਆਂ ਪਰਿਵਾਰ ਚੋਂ ਸੀ। ਦੋਵੇਂ ਉਹਦੇ ਟਰੱਕ ਦੇ ਉੱਤੇ ਡਰਾਈਵਰ ਸਨ। ਜਦੋਂ ਇਨਸਾਫ ਨਹੀਂ ਮਿਲਦਾ ਦਿਖਿਆ, ਫਿਰ ਲਾਸ਼ਾਂ ਸੜਕ ਦੇ ਵਿੱਚ ਰੱਖ ਕੇ ਧਰਨਾ ਲਾ ਦਿੱਤਾ ਗਿਆ। ਫਿਰ ਵੀ ਵੀਰੇ ਦਸ ਦਿਨ ਧਰਨਾ ਲੱਗਿਆ ਰਿਹਾ ਤੇ ਫਿਰ ਕਿਤੇ ਜਾ ਕੇ ਪ੍ਰਸ਼ਾਸਨ ਆਇਆ। ਉਹਨਾਂ ਨੇ ਦੋ ਅਥਾਰਟੀ ਲੈਟਰ ਲਿਆਂਦੇ, ਦੋਵਾਂ ਦੇ ਬੱਚਿਆਂ ਨੂੰ ਇੱਕ ਇੱਕ ਅਥਾਰਟੀ ਲੈਟਰ ਦਿੱਤਾ, ਕਹਿੰਦੇ ਪੁਲਿਸ 'ਚ ਭਰਤੀ ਕਰ ਲਿਆ ਤੇ ਚਾਰ ਚਾਰ ਲੱਖ ਰੁਪਈਆ ਪਰਿਵਾਰ ਨੂੰ ਦਿੱਤਾ। ਬਾਕੀ ਗੱਲ ਇਹ ਆ, ਦਰੇ- ਦੇਰ ਆਵੇ ਦਰੁਸਤ ਆਵੇ। ਉੱਥੇ ਮਾਵਾਂ ਭੈਣਾਂ ਆਪਦੇ ਘਰਾਂ ਦੇ ਕੰਮ ਛੱਡ ਕੇ ਸੜਕ ਤੇ ਬੈਠੀਆਂ ਰਹੀਆਂ ਗਰਮੀ ਦੇ ਵਿੱਚ, ਪਰਿਵਾਰ ਰੁਲਦੇ ਰਹੇ, ਸਾਰਾ ਇਲਾਕਾ, ਇਹ ਤਾਂ ਸਾਰੀ ਦੁਨੀਆ 'ਚ ਗੱਲ ਗਈ ਆ, ਜਿਸ ਕਰਕੇ ਛੋਟਾ ਥੋੜਾ ਬਹੁਤਾ ਉਹਨਾਂ ਨੂੰ ਇਨਸਾਫ ਮਿਲਿਆ। ਬਾਕੀ ਇਨਸਾਫ ਉਦੋਂ ਮਿਲੂਗਾ ਜਦੋਂ ਉਸ ਬੰਦੇ ਨੂੰ ਸਲਾਖਾਂ ਦੇ ਪਿੱਛੇ ਭੇਜਣਗੇ, ਤਾਂ ਜਿੰਨਿਆਂ ਲੋਕਾਂ ਸੰਘਰਸ਼ 'ਚ ਹਿੱਸਾ ਲਿਆ, ਉਹ ਸਾਰੇ ਇਸ ਗੱਲ ਦਾ ਇਨਸਾਫ ਮਿਲਿਆ ਸਮਝਣਗੇ ਕਿ ਹੁਣ ਤੁੰਨਿਆ ਅੰਦਰ ਜੇਲ੍ਹ 'ਚ ਉਹਨੂੰ, ਪਰਚਾ ਦਰਜ ਆ ਉਹਦੇ ਉੱਤੇ, ਦੋ ਬੰਦੇ ਫੜੇ ਆ ਜਿਨ੍ਹਾਂ ਦੀ ਦੁਕਾਨ ਵਿੱਚ ਉਹਨਾਂ ਨੂੰ ਕੁੱਟਿਆ ਮਾਰਿਆ ਗਿਆ ਤੇ ਉਹਨਾਂ ਦੀਆਂ ਵੀਡੀਓ ਬਣਾਈਆਂ ਗਈਆਂ। ਇਸ ਕਰਕੇ ਵੀਰੇ, ਸੰਦੇਸ਼ ਤਾਂ ਇਹ ਆ ਵੀ ਜਿਹੜੇ ਟਰੱਕ ਡਰਾਈਵਰਾਂ ਦੇ ਮਾਲਕ ਆ ਜਾਂ ਹੋਰ ਕਾਰੋਬਾਰਾਂ ਦੇ ਮਾਲਕ ਆ, ਉਹ ਭਰਾਵੋ ਗਰੀਬਾਂ ਨਾਲ ਨਾ ਧੱਕਾ ਕਰਿਆ ਕਰੋ, ਚਾਰ ਬੰਦੇ ਇਕੱਠੇ ਕਰਕੇ ਗੱਲਬਾਤ ਕਰ ਲੈਂਦੇ। ਬਾਕੀ ਜਿਹੜੇ ਕੁਝ, ਸਾਰੀ ਦੁਨੀਆ ਵੀ ਨਹੀਂ ਇੱਕੋ ਜਿਹੀ ਹੈਗੀ, ਟਰੱਕ ਯੂਨੀਅਨਾਂ ਡਰਾਈਵਰਾਂ ਨਾਲ ਭਰੀਆਂ ਪਈਆਂ, ਇਹ ਕੋਈ ਪੰਜ ਦਸ ਪਰਸੈਂਟ ਲੋਕ ਹੁੰਦੇ ਆ ਇਹੋ ਜਿਹੇ ਜਾਬਰ ਜਿਹੇ ਲੋਕ ਜਿਹੜੇ ਧੱਕਾ ਕਰਦੇ ਆ, ਨਹੀਂ ਤਾਂ ਭਰਾਵਾਂ ਵਾਂਗੂ ਵਿਚਰ ਰਹੇ ਆਪਾਂ ਪੰਜਾਬ ਦੇ ਵਿੱਚ ਸਾਰੇ।
ਠੀਕ ਹੈ ਜੀ।